ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰੂ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਸਦਕਾ ਅਤੇ ਸਮੁੱਚਾ ਨਗਰ ਪਿੰਡ 13H ਸਮੂਹ ਨਗਰ ਦੇ ਸਹਿਯੋਗ ਦੇ ਨਾਲ, ਹੋਰ ਸਾਡੇ ਦੂਰ ਦੁਰਾਡੇ ਸੱਜਣ ਬੈਠੇ ਉਹਨਾਂ ਦੇ ਸਹਿਯੋਗ ਦੇ ਨਾਲ, ਬੜੀ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਮਹਾਨ ਨਗਰ ਕੀਰਤਨ ਕਰਵਾਉਂਦੇ ਹੋ ਜੀ। ਅੱਜ 13 ਜਨਵਰੀ ਹੈ ਜੀ ਅਤੇ ਸਮੂਹ ਸੰਗਤਾਂ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਜੋ ਮਹਾਨ ਨਗਰ ਕੀਰਤਨ ਦੀਆਂ ਤਿਆਰੀਆਂ ਚੱਲ ਰਹੀਆਂ ਹੈ ਕਈ ਦਿਨਾਂ ਤੋਂ, ਤੋਂ ਅੱਜ ਸਤਿਗੁਰਾਂ ਨੇ ਬੜੀ ਰਹਿਮਤ ਕੀਤੀ ਹੈ। ਬੜੀ ਸ਼ਰਧਾ ਭਾਵਨਾ ਦੇ ਨਾਲ ਸਮੂਹ ਨਗਰ ਰਲ ਮਿਲ ਕੇ ਜੋ ਕਿ ਨਗਰ ਕੀਰਤਨ ਦੇ ਵਿੱਚ ਸਾਰੇ ਹੀ ਬੜੀ ਸ਼ਰਧਾ ਭਾਵਨਾ ਦੇ ਨਾਲ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਦਸਵੰਧ ਸਫਲਾ ਕਰਵਾ ਰਹੇ ਹੋ ਜੀ। ਆਪ ਜੀ ਦੇਖ ਰਹੇ ਹੋ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਿਹਰ ਸਦਕਾ ਜੋ ਮਹਾਨ ਨਗਰ ਕੀਰਤਨ ਜੀ ਅੱਜ ਗੁਰੂ ਘਰ ਵਿਖਿਓਂ ਰਵਾਨਾ ਹੋਣਗੇ। ਸਮੂਹ ਸੇਵਾਦਾਰ ਬੜੀ ਸ਼ਰਧਾ ਭਾਵਨਾ ਦੇ ਨਾਲ ਸਮੁੱਚਾ ਨਗਰ ਸਾਰਾ ਹੀ ਇਕੱਤਰ ਹੋ ਕੇ ਜੋ ਕਿ ਮਹਾਨ ਨਗਰ ਕੀਰਤਨ ਦੇ ਵਿੱਚ ਸਾਰੇ ਹੀ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾਦਾਰ ਚਾਹ ਪਾਣੀ ਦੇ ਲੰਗਰ ਲਾਉਂਦੇ ਹਨ। ਸਾਰੇ ਹੀ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰ ਕਿਰਪਾ ਕਰਨ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਾਰਿਆਂ ਨੂੰ ਚੜ੍ਹਦੀਆਂ ਕਲਾ ਬਖਸ਼ਣ ਅਤੇ ਸਾਰਿਆਂ ਨੂੰ ਭਾਈ ਗੁਰਸਿੱਖੀ ਵਾਲਾ ਜੀਵਨ ਬਖਸ਼ਣ ਅਤੇ ਸਮੂਹ ਨਗਰ ਸਤਿਗੁਰਾਂ ਦੀਆਂ ਪਾਲਕੀਆਂ ਦੇ ਨਾਲ ਜਾ ਕੇ ਚਾਲੇ ਪਾ ਕੇ ਆਪਣੇ ਤਨ ਮਨ ਧਨ ਦੇ ਨਾਲ ਸਾਰੇ ਸੇਵਾ ਕਰਦੇ ਹੋ ਜੀ। ਆਪ ਜੀ ਦੇਖ ਰਹੇ ਹੋ, ਬੜੀ ਸ਼ਰਧਾ ਭਾਵਨਾ ਦੇ ਨਾਲ ਸਮੂਹ ਨਗਰ ਰਲ ਮਿਲ ਕੇ ਹੀ ਇਹ ਸੇਵਾ ਕਰਦੇ। ਹਰ ਸਾਲ ਇਹ ਚੌਥਾ ਨਗਰ ਕੀਰਤਨ ਹੈ। ਸਤਿਗੁਰਾਂ ਦੀ ਮਿਹਰ ਸਦਕਾ ਸਾਰੇ ਹੀ ਨਗਰ ਤੋਂ ਹੁੰਦਾ ਹੋਇਆ ਬੜੀ ਸ਼ਰਧਾ ਭਾਵਨਾ ਦੇ ਨਾਲ ਕਈ ਦਿਨਾਂ ਤੋਂ ਭਾਈ ਸੇਵਾਵਾਂ ਚੱਲ ਰਹੀਆਂ ਹਨ, ਸਾਫ਼ ਸਫਾਈ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਬੜੀ ਸ਼ਰਧਾ ਭਾਵਨਾ ਦੇ ਨਾਲ ਸਾਰੇ ਹੀ ਸੇਵਾ ਕਰਦੇ ਹੈ। ਗੁਰੂ ਸਾਹਿਬ ਕਿਰਪਾ ਕਰਨ ਭਾਈ, ਐਸੇ ਤਰ੍ਹਾਂ ਹੀ ਆਪਾਂ ਸਾਰੇ ਰਲ ਮਿਲ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਿਆ ਕਰੀਏ ਜੀ। ਸਮੁੱਚਾ ਨਗਰ ਸਾਰਾ ਹੀ ਨਾਲ ਚੱਲ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਸਾਰੇ ਹੀ ਸੇਵਾਦਾਰ ਬੜੀ ਦਿਨਾਂ ਤੋਂ ਹੀ ਸੇਵਾ ਵਿੱਚ ਲੱਗ ਜਾਂਦੇ ਨੇ। ਬੜਾ ਪਿਆਰ ਸ਼ਰਧਾ ਭਾਵਨਾ ਦੇ ਨਾਲ ਬੜਾ ਮਨ ਦੇ ਵਿੱਚ ਚਾਅ ਹੁੰਦਾ ਹੈ ਵੀ ਨਗਰ ਕੀਰਤਨ ਹੈ। ਬਸ ਸਾਰੇ ਹੀ ਨਿੱਕੇ ਨਿੱਕੇ ਬੱਚੇ, ਨੌਜਵਾਨ, ਬਜ਼ੁਰਗ ਸਾਰੇ ਸਾਡੇ ਜਿੰਨਾ ਵੀ ਨਗਰ ਹੈ ਸਮੁੱਚਾ ਸਾਰਾ ਰਲ ਮਿਲ ਕੇ ਬੜੀ ਸੇਵਾ ਕਰਦਾ ਹੈ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਜੀ। ਆਪ ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਭਾਈ, ਸਾਡੇ ਨਗਰ ਲਈ ਆਪ ਜੀ ਜ਼ਰੂਰ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ ਵਿੱਚ ਕਰਨੀ ਜੀ। ਐਸੇ ਤਰ੍ਹਾਂ ਹੀ ਸਾਡੇ ਸਾਰੇ ਹੀ ਨਗਰ ਦਾ ਪਿਆਰ ਬਣਿਆ ਰਹੇ, ਸਤਿਗੁਰਾਂ ਦੀ ਰਹਿਮਤ ਐਸੇ ਤਰ੍ਹਾਂ ਹੀ ਬਣਿਆ ਰਹੇ। ਸਤਿਗੁਰ ਕਿਰਪਾ ਕਰਨ ਜੀ, ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ ਸਿਰ ਤੇ। ਆਪ ਜੀ ਉਹ ਸ਼ਬਦ ਨਹੀਂ ਜੋ ਆਪ ਜੀ ਦੇ ਨਾਲ ਸਰਵਣ ਕੀਤੇ ਜਾਣ। ਇੰਨੀ ਮਨ ਔਰ ਰੂਹ ਖੁਸ਼ ਹੁੰਦੀ ਹੈ ਜਦੋਂ ਗਲੀਆਂ ਦੇ ਵਿੱਚ ਸਤਿਗੁਰਾਂ ਦੀ ਪਾਲਕੀ ਸਾਹਿਬ ਲੰਘੀ। ਬੜੀ ਸਾਫ਼ ਸਫਾਈ, ਸਮੁੱਚਾ ਨਗਰ ਜੋ ਕਿ ਬੜੀ ਸੋਹਣੀਆਂ ਫੁੱਲ ਝੜੀਆਂ ਦੇ ਨਾਲ, ਰੰਗੋਲੀਆਂ ਦੇ ਨਾਲ ਸਤਿਗੁਰਾਂ ਦਾ ਅਦਬ ਸਤਿਕਾਰ ਕੀਤਾ। ਸਮੁੱਚੀਆਂ ਸੰਗਤਾਂ ਨੇ ਨਾਲ ਚੱਲ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ ਅਤੇ ਸਮੂਹ ਨਗਰ ਦੀਆਂ ਜੋ ਭਾਈ ਸਾਧਨ ਦੇ ਨਾਲ ਚੱਲੇ ਹਨ, ਸਾਧਨ, ਟਰੈਕਟਰ, ਟਰਾਲੀਆਂ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੇ ਭਾਈ ਸਾਧਨ ਚੱਲੇ ਨੇ। ਅਤੇ ਜੋ ਗੁਰੂ ਸਾਹਿਬ ਦੇ ਪਾਲਕੀ ਦੇ ਅੱਗੇ ਡਰੰਮ ਹੈ ਪਾਣੀ ਵਾਲਾ, ਉਹ ਵੀਰ ਦਾ ਵੀ ਬਹੁਤ ਧੰਨਵਾਦ ਹੈ। ਜਿਹੜੇ ਵੀਰ ਸਾਡੇ ਡਰੋਨ ਵਾਲੇ ਅਤੇ ਕੈਮਰੇ ਵਾਲੇ ਵੀਡੀਓ ਸ਼ੂਟ ਕਰ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜੋ ਕਿ ਹਰ ਸਾਲ ਆਪਣੀ ਸੇਵਾ ਨਿਭਾਉਂਦੇ ਹਨ। ਵੀਡੀਓ ਵਾਲੇ ਵੀਰ ਅਤੇ ਡਰੋਨ ਵਾਲੇ ਵੀਰ, ਹੋਰ ਸਾਰੇ ਸਮੁੱਚਾ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਭਾਈ, ਜਿਨ੍ਹਾਂ ਨੇ ਹਰ ਵੇਲੇ ਆਪਣੀਆਂ ਡਿਊਟੀਆਂ ਤੇ ਪਾਬੰਦ ਰਹੇ ਹੋ, ਆਪਣੀਆਂ ਹੀ ਜ਼ਿੰਮੇਵਾਰੀਆਂ ਸਮਝ ਕੇ ਸਾਰਿਆਂ ਨੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਦਬ ਸਤਿਕਾਰ ਕੀਤਾ ਹੈ। ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਸਮੂਹ ਸੰਗਤ ਦਾ ਦਰਸ਼ਨ ਕਰ ਰਹੇ ਹੋ ਜੀ। ਸਾਡੇ ਸਮੁੱਚੇ ਨਗਰ ਦਾ ਬੜਾ ਪਿਆਰ ਹੈ। ਸਮੁੱਚੇ ਨਗਰ ਬੜਾ ਹੀ ਸੇਵਾ ਸ਼ਰਧਾ ਭਾਵਨਾ ਦੇ ਨਾਲ ਕਰਦਾ ਹੈ ਜੀ। ਜਿਨ੍ਹਾਂ ਨੇ ਭਾਈ ਚਾਹ ਪਾਣੀ ਦੇ ਲੰਗਰ ਲਾਏ ਨੇ ਗੁਰੂ ਕੀਆਂ ਸੰਗਤਾਂ ਵਾਸਤੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਗੁਰੂ ਸਾਹਿਬ ਖਜ਼ਾਨੇ ਭਰਪੂਰ ਕਰਨ, ਸਭ ਸਮੂਹ ਸੰਗਤਾਂ ਨੂੰ ਚੜ੍ਹਦੀਆਂ ਕਲਾ ਬਖਸ਼ਣ। ਆਪ ਜੀ ਵੀਡੀਓ ਦੇ ਵਿੱਚ ਦੇਖ ਰਹੇ ਹੋ, ਬੜੀ ਸ਼ਰਧਾ ਭਾਵਨਾ ਦੇ ਨਾਲ ਜੋ ਮਹਾਨ ਨਗਰ ਕੀਰਤਨ ਸਮੂਹ ਨਗਰ ਰਲ ਮਿਲ ਕੇ ਹੀ ਸ਼ਰਧਾ ਭਾਵਨਾ ਦੇ ਨਾਲ ਕਰਵਾਉਂਦੇ ਹੋ ਜੀ। ਅਸੀਂ ਤਾਂ ਬਸ ਆਪ ਜੀ ਦਾ ਧੰਨਵਾਦ ਕਰ ਸਕਦੇ ਹਾਂ, ਸਤਿਗੁਰਾਂ ਅੱਗੇ ਅਰਦਾਸ ਬੇਨਤੀ ਕਰ ਸਕਦੇ ਹਾਂ ਜੀ, ਸਤਿਗੁਰ ਕਿਰਪਾ ਕਰਨੀ, ਸਾਨੂੰ ਵੱਧ ਤੋਂ ਵੱਧ ਸੇਵਾ ਕਰਨ ਦਾ ਬਲ ਬਖਸ਼ਣਾ ਸਤਿਗੁਰੂ ਜੀ, ਸਿਮਰਨ ਕਰਨ ਦਾ ਬਲ ਬਖਸ਼ਣਾ ਸਾਨੂੰ, ਸੇਵਾ ਸਿਮਰਨ ਸਾਡੀ ਜੋ ਝੋਲੀ ਵਿੱਚ ਦਾਤ ਪਾਉਣੀ ਸਤਿਗੁਰੂ ਜੀ, ਐਸੇ ਤਰ੍ਹਾਂ ਹੀ ਆਪ ਜੀ ਦੇ ਦਰ ਘਰ ਦੀ ਅਸੀਂ ਸੇਵਾ ਕਰਦੇ ਰਹੀਏ ਜੀ। ਅਤੇ ਸਮੂਹ ਸੇਵਾਦਾਰਾਂ ਦਾ ਭਾਈ ਫੇਰ ਤੋਂ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਾਈ, ਜਿਨ੍ਹਾਂ ਨੇ ਆਪਣੀ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ। ਕਈ ਦਿਨਾਂ ਤੋਂ ਭਾਈ ਸੇਵਾ ਚੱਲ ਰਹੀ ਹੈ। ਆਪ ਜੀ ਨੇ ਕਿਸੇ ਵੀ ਪਾਸੇ ਤੋੜ ਨਹੀਂ ਆਉਣ ਦਿੱਤੀ। ਗੁਰੂ ਸਾਹਿਬ ਦੀ ਬੜੀ ਕਿਰਪਾ ਰਹੀ ਹੈ। ਗੁਰੂ ਸਾਹਿਬ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਨੇ ਮਹਾਰਾਜ ਜੀ ਨੇ ਆਪ ਜੀ ਨੇ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖ ਕੇ ਐਡਾ ਵੱਡਾ ਕਾਰਜ ਹੈ ਸਤਿਗੁਰਾਂ ਨੇ ਕਰਵਾਇਆ ਹੈ। ਇਹ ਸਤਿਗੁਰਾਂ ਦੀ ਰਹਿਮਤ ਹੈ। ਆਪ ਸਮੂਹ ਸੰਗਤਾਂ ਨੇ ਭਾਈ ਪੈਸੇ ਪੱਖੋਂ, ਸੇਵਾ ਪੱਖੋਂ ਕੋਈ ਕਸਰ ਨਹੀਂ ਛੱਡੀ। ਬਹੁਤ ਵਧੀਆ ਤਰੀਕੇ ਦੇ ਨਾਲ ਆਪ ਜੀ ਨੇ ਡਿਊਟੀਆਂ ਨਿਭਾਈਆਂ ਨੇ, ਸੇਵਾ ਕੀਤੀਆਂ ਨੇ। ਸਤਿਗੁਰੂ ਜੀ ਨਾਮਾਂ ਥਾਵਾਂ ਨੂੰ ਸਾਰਿਆਂ ਦੇ ਭਾਈ ਜਾਣਦੇ ਹਨ। ਸਤਿਗੁਰੂ ਜੀ ਐਸੇ ਤਰ੍ਹਾਂ ਹੀ ਐਸੀਆਂ ਘੜੀਆਂ ਜੋ ਸੁਭਾਗੀਆਂ ਘੜੀਆਂ ਸਤਿਗੁਰੂ ਜੀ ਬਖਸ਼ਦੇ ਰਹਿਣ। ਅਤੇ ਸਾਡੇ ਹੋਰ ਵੀ ਦੂਰ ਦੁਰਾਡੇ ਸੱਜਣ ਜੋ ਸੰਗਤ ਆਈ ਹੈ, ਉਹ ਸੰਗਤ ਦਾ ਵੀ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਭਾਈ ਹੋਰ ਵੀ ਆ ਕੇ ਆਪ ਜੀ ਨੇ ਨਗਰ ਕੀਰਤਨ ਦੇ ਵਿੱਚ ਆਪ ਜੀ ਤੁਰ ਕੇ ਸਤਿਗੁਰਾਂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ ਜੀ। ਉਸ ਸੰਗਤ ਦਾ ਵੀ ਅਸੀਂ ਬਹੁਤ ਧੰਨਵਾਦ। ਜਿਹੜੇ ਆਸੇ-ਪਾਸੇ ਨਗਰਾਂ ਤੋਂ ਵੀ ਸੰਗਤ ਬੜੇ ਸ਼ਰਧਾ ਭਾਵਨਾ ਦੇ ਨਾਲ ਪਹੁੰਚੀ ਹੈ, ਅਸੀਂ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ।
ਆਪ ਜੀ ਨੇ ਭਾਈ ਕਿਸੇ ਪਾਸਿਓਂ ਤੋੜ ਨਹੀਂ ਆਉਣ ਦਿੱਤੀ, ਮਾਇਆ ਪਾਸੋਂ ਅਤੇ ਸੇਵਾਦਾਰਾਂ ਪਾਸੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਸਮੁੱਚੇ ਸੇਵਾਦਾਰਾਂ ਨੇ ਸੇਵਾ ਨਿਭਾਈ ਹੈ ਜੀ। ਸਾਰੇ ਹੀ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਭਾਈ, ਅਸੀਂ ਦੂਹਰੀ ਵਾਰ ਫਿਰ ਧੰਨਵਾਦ ਕਰਦੇ ਹਾਂ ਡਰੋਨ ਵਾਲੇ ਵੀਰਾਂ ਦਾ ਅਤੇ ਕੈਮਰੇ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਭਾਈ ਆਪ ਜੀ ਨੂੰ ਸਾਰਿਆਂ ਨੂੰ ਦਰਸ਼ਨ ਕਰਵਾ ਰਹੇ ਨੇ ਅਤੇ ਦੂਰ ਦੁਰਾਡੇ ਜਿਹੜੇ ਸਾਡੇ ਸੱਜਣ ਬੈਠੇ ਆਪ ਜੀ ਦਰਸ਼ਨ ਕਰ ਰਹੇ ਹੋ ਜੀ, ਇਹ ਉਹਨਾਂ ਦਾ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਭਾਈ ਆਪ ਜੀ ਤੀਕਰ ਵੀਡੀਓ ਪਹੁੰਚਾਈ ਹੈ ਜੀ। ਅਸੀਂ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਸਾਰਿਆਂ ਹੀ ਵੀਰਾਂ ਦਾ ਧੰਨਵਾਦ ਹੈ ਜੀ। ਜੇ ਕੋਈ ਨਾਮ ਜੇ ਬੋਲਾਂਗੇ ਤੇ ਭਾਈ ਇਹ ਸਮਾਂ ਥੋੜ੍ਹਾ ਹੈ, ਨਾਮ ਜ਼ਿਆਦਾ ਨੇ, ਇਸ ਕਰਕੇ ਸਤਿਗੁਰੂ ਜੀ ਨਾਮਾਂ ਥਾਵਾਂ ਨੂੰ ਜਾਣਦੇ ਨੇ ਭਾਈ। ਆਪ ਜੀ ਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ ਸਤਿਗੁਰੂ ਜੀ ਬਖਸ਼ਣ, ਐਸੀਆਂ ਘੜੀਆਂ ਸੁਭਾਗੀਆਂ ਘੜੀਆਂ ਸਤਿਗੁਰੂ ਜੀ ਆਪਾਂ ਸਾਰਿਆਂ ਨੂੰ ਬਖਸ਼ਦੇ ਰਹਿਣ ਜੀ। ਆਪ ਸਮੂਹ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਨਾਮ ਸਿਮਰਨ ਜਪੀਏ ਜੀ। ਅਤੇ ਆਪਣੇ ਨਗਰ ਤੋਂ ਹੁੰਦਾ ਹੋਇਆ ਇਹ ਨਗਰ ਕੀਰਤਨ ਭੱਠੇ ਤੱਕ ਗਿਆ ਸੀ ਜੀ। ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਆਪ ਜੀ ਦਰਸ਼ਨ ਕਰ ਸਕਦੇ ਹੋ। ਸਮੂਹ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪ ਜੀ ਸਮੁੱਚੇ ਸੇਵਾਦਾਰ ਜੀ ਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਨਿਭਾਈ ਹੈ ਜੀ। ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਕਿਰਪਾ ਕਰਨ ਜੀ ਸਾਰੇ ਸੇਵਾਦਾਰਾਂ ਦਾ। ਆਪ ਜੀ ਨੂੰ ਲੱਖ ਲੱਖ ਵਧਾਈਆਂ ਮਹਾਨ ਨਗਰ ਕੀਰਤਨ ਦੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।